ਸਿੱਧੂ ਮੂਸੇਵਾਲਾ ਦੀ ਤੀਸਰੀ ਬਰਸੀ ਤੇ ਗਮਗੀਨ ਅੱਖਾਂ ਤੇ ਗਮਗੀਨ ਮਾਹੌਲ ਦੇਖ ਕੇ ਹਰ ਇੱਕ ਦੀ ਅੱਖ ਨਮ ਹੋ ਗਈ। 29 ਮਈ 2022 ਨੂੰ ਸਿੱਧੂ ਮੂਸੇਵਾਲਾ ਸਭ ਨੂੰ ਅਲਵਿਦਾ ਕਹਿ ਗਿਆ ਸੀ ਤੇ ਅੱਜ ਵੀ ਸਿੱਧੂ ਨੂੰ ਚਾਹੁਣ ਵਾਲੇ ਵੱਡੀ ਗਿਣਤੀ ਦੇ ਵਿੱਚ ਪਿੰਡ ਮੂਸੇ ਪਹੁੰਚੇ ਸੀ, ਜਿੱਥੇ ਬਰਸੀ ਸਮਾਗਮ ਰੱਖਿਆ ਗਿਆ ਸੀ। ਤਾਂ ਦੋਸਤੋ, ਚਲਦੀ ਚਲਦੀ ਵੀਡੀਓ ਤੁਸੀਂ ਸ਼ੇਅਰ ਕਰਨੀ ਹੈ, ਕਮੈਂਟਾਂ ਦੇ ਵਿੱਚ ਜਸਟਿਸ ਫॉर ਸਿੱਧੂ ਮੂਸੇਵਾਲਾ ਲਿਖਣਾ ਹੈ, ਕਿਉਂਕਿ ਸਿੱਧੂ ਦੇ ਪਿਤਾ ਨੇ ਅੱਜ ਵੀ ਇਨਸਾਫ ਦੀ ਮੰਗ ਕੀਤੀ ਹੈ ਸਰਕਾਰ ਤੋਂ ਕਿ ਸਾਡੇ ਪੁੱਤ ਨੂੰ ਇਨਸਾਫ, ਸਾਡੇ ਪਰਿਵਾਰ ਨੂੰ ਇਨਸਾਫ ਕਿਸ ਦਿਨ ਮਿਲੇਗਾ ਤੇ ਸਾਡਾ ਪਰਿਵਾਰ ਇਨਸਾਫ ਮੰਗਦਾ ਹੈ। ਤੀਸਰਾ ਸਾਲ ਹੋ ਚੁੱਕਿਆ, ਅੱਜ ਵੀ ਅਸੀਂ ਮਾਯੂਸ ਬੈਠੇ ਹਾਂ ਤੇ ਸਾਡੇ ਪੁੱਤ ਦੀ ਆਵਾਜ਼ ਸਾਡੇ ਕੰਨਾਂ ਦੇ ਵਿੱਚ ਪੈਂਦੀ ਹੈ ਕਿ ਮੈਨੂੰ ਇਨਸਾਫ ਕਦੋਂ ਮਿਲੇਗਾ। ਅੱਜ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਤੁਸੀਂ, ਪਿੰਡ ਮੂਸਾ ਸਿੱਧੂ ਦੀ ਯਾਦਗਾਰ ਤੇ ਬਰਸੀ ਸਮਾਗਮ ਰੱਖਿਆ ਗਿਆ ਸੀ, ਜਿੱਥੇ ਛੋਟਾ ਸ਼ੁਭ ਦੀ ਵੀ ਤਸਵੀਰ ਨਜ਼ਰ ਆਈ, ਉਹ ਵੀ ਜਿਹੜਾ ਨਤਮਸਤਕ ਹੁੰਦਾ ਹੋਇਆ ਨਜ਼ਰ ਆਇਆ ਤੇ ਕੀਰਤਨ ਵੀ ਕੀਤਾ ਗਿਆ। ਤੇ ਉਸ ਤੋਂ ਬਾਅਦ ਸਿੱਧੂ ਦੇ ਪਿਤਾ ਨੇ ਸਪੀਚ ਵੀ ਦਿੱਤੀ, ਜਿਸ ਦੇ ਵਿੱਚ ਉਹਨਾਂ ਨੇ ਇਨਸਾਫ ਦੀ ਮੰਗ ਕੀਤੀ। ਤੇ ਕਹਿ ਸਕਦੇ ਵੀ ਮੁੱਖ ਤੌਰ ਤੇ ਜਿਹੜੇ ਸਿੱਧੂ ਦੇ ਫੈਨ ਨੇ ਜਾਂ ਸਿੱਧੂ ਦੇ ਸਾਥੀ, ਉਹ ਉੱਥੇ ਬਰਸੀ ਸਮਾਗਮ ਦੇ ਵਿੱਚ ਪਹੁੰਚੇ ਸੀ, ਜਿਨ੍ਹਾਂ ਨੇ ਜਸਟਿਸ ਦੀ ਮੰਗ ਅਕਸਰ ਸਿੱਧੂ ਦੇ ਲਈ ਕੀਤੀ ਹੈ, ਚਾਹੇ ਉਹ ਦੇਵ ਖਰੋੜ ਹੋਵੇ, ਚਾਹੇ ਗੁਲਾਬ ਸਿੱਧੂ ਹੋਵੇ, ਚਾਹੇ ਪਾਲ ਸਮਾਉ ਹੋਵੇ, ਹਰ ਇੱਕ ਵਿਅਕਤੀ ਉੱਥੇ ਸਿੱਧੂ ਦੀ ਯਾਦਗਾਰ ਦੇ ਉੱਪਰ ਪਹੁੰਚਿਆ ਸੀ, ਜਿਨ੍ਹਾਂ ਨੇ ਸਿੱਧੂ ਨੂੰ ਚਾਹਿਆ ਸੀ, ਸਿੱਧੂ ਦੇ ਨਾਲ ਤੁਰੇ ਸੀ। ਉਸੇ ਤਰ੍ਹਾਂ ਬਲਕਾਰ ਅਣਖੀਲਾ ਵੀ ਆਪਣੇ ਪਰਿਵਾਰ ਸਮੇਤ ਬਰਸੀ ਸਮਾਗਮ ਤੇ ਪਹੁੰਚਿਆ ਸੀ ਤੇ ਸਿੱਧੂ ਦਾ ਹਰ ਇੱਕ ਫੈਨ ਉਸ ਬਰਸੀ ਸਮਾਗਮ ਦੇ ਵਿੱਚ ਪਹੁੰਚਿਆ ਤੇ ਚਾਹਣ ਵਾਲਿਆਂ ਨੇ ਖੂਨਦਾਨ ਕੈਂਪ ਵੀ ਲਗਾਇਆ, ਜਿੱਥੇ ਆਪ ਮੁਹਾਰੇ ਸਿੱਧੂ ਦੇ ਚਾਹਣ ਵਾਲੇ ਖੂਨ ਦੇਣ ਦੇ ਲਈ ਪਹੁੰਚੇ ਸੀ। ਤਾਂ ਦੋਸਤੋ, ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਜਸਵਿੰਦਰ ਬਰਾੜ, ਜਿਸ ਨੂੰ ਸਿੱਧੂ ਆਪਣੀ ਭੂਆ ਦੱਸਦਾ ਸੀ, ਉਹਨਾਂ ਨੇ ਵੀ ਅੱਜ ਭਾਵੁਕ ਹੋ ਕੇ ਕੁਝ ਗੱਲਾਂ ਕਹੀਆਂ ਨੇ। ਸਿੱਧੂ ਦੇ ਪਿਤਾ ਨੇ ਕੀ ਕਿਹਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ। ਵੀਡੀਓ ਚਲਦੀ ਚਲਦੀ ਸ਼ੇਅਰ ਕਰਨੀ ਹੈ, ਕਮੈਂਟਾਂ ਦੇ ਵਿੱਚ ਜਸਟਿਸ ਫॉर ਸਿੱਧੂ ਮੂਸੇਵਾਲਾ ਲਿਖਣਾ ਹੈ। ਅੱਜ ਸਿੱਧੂ ਦੀ ਤੀਸਰੀ ਬਰਸੀ ਸੀ ਤੇ ਹਰ ਇੱਕ ਅੱਖ ਨਮ ਹੁੰਦੀ ਹੈ ਉਸ ਦਿਨ, ਕਿਉਂਕਿ ਉਹ ਮਨਹੂਸ ਦਿਨ ਜਿਸ ਦਿਨ ਸਿੱਧੂ ਮੂਸੇਵਾਲਾ ਸਭ ਨੂੰ ਅਲਵਿਦਾ ਕਹਿ ਗਿਆ ਸੀ, ਅੱਜ ਉਹ ਦਿਨ ਸੀ ਤੇ ਤੀਸਰਾ ਸਾਲ ਹੋ ਚੁੱਕਿਆ, ਜਸਟਿਸ ਹਾਲੇ ਤੱਕ ਨਹੀਂ ਮਿਲਿਆ। ਹਰ ਇੱਕ ਚਾਹਣ ਵਾਲੇ ਨੇ ਮੰਗ ਕੀਤੀ ਹੈ ਇਨਸਾਫ ਦੀ ਤੇ ਪਰਿਵਾਰ ਭਾਵੁਕ ਹੋਇਆ ਇਨਸਾਫ ਦੀ ਮੰਗ ਕਰਦਾ ਹੈ। ਪਿਤਾ ਨੇ ਕੀ ਕਿਹਾ, ਸੁਣ ਕੇ ਕਰਿਓ ਸ਼ੇਅਰ।
ਜ਼ਿਆਦਾਤਰ ਤੇ ਜਿਹੜਾ ਮੋਟੇ ਤੌਰ ਤੇ ਤੁਹਾਨੂੰ ਦੱਸ ਹੀ ਚੁੱਕਿਆ, ਤੀਜੀ ਬਰਸੀ ਦਾ ਮਤਲਬ ਜਿੰਨਾ ਸਰਕਾਰ ਵੱਲੋਂ ਜ਼ੁਲਮ ਕੀਤਾ ਗਿਆ ਹੈ, ਉਹਦੇ ਲਈ ਸਾਰੇ ਆਪਦੇ ਸਮਰਥਕਾਂ ਨੂੰ ਇਕੱਠੇ ਕਰਕੇ ਜਿਸ ਦਿਨ ਵੀ ਨਾਲ ਮਰਜ਼ੀ ਧੱਕਾ ਹੋਵੇ, ਉਹਦੀ ਆਵਾਜ਼ ਬਣਨਾ ਮੇਰਾ ਸੁਪਨਾ।
ਥੱਲੇ ਕਰ ਲਓ ਯਾਰ, ਮਾੜੇ ਥੱਲੇ ਕਰ ਲਓ ਯਾਰ। ਬਾਬੂ ਜੀ, 2027 ਚੋਣਾਂ ਲੜਨ ਦਾ ਐਲਾਨ ਕੀਤਾ ਬਾਪੂ ਜੀ, ਕੀ ਕਹਿਣਾ ਚਾਹੁੰਦੇ ਹੋ?
ਬੇਟਾ, ਉਹ ਤਾਂ ਹਾਲੇ ਸਮਾਂ ਪਿਆ, ਪਰ ਐਲਾਨ ਹੈਗਾ। ਜਦੋਂ ਫਿਰਦੇ ਇਸ ਫੀਲਡ ਦੇ ਵਿੱਚ ਫਿਰਦੇ ਤਾਂ ਜ਼ਾਹਰ ਤੌਰ ਤੇ ਇਲੈਕਸ਼ਨ ਤਾਂ ਲੜਾਂਗੇ।
ਜੀ ਬਾਪੂ ਜੀ, ਕੀ ਕਾਰਨ ਮੰਨਦੇ ਹੋ ਜਿਹੜਾ ਅਦਾਲਤ ਇਨਸਾਫ ਨੂੰ ਜਿਹੜੀ ਦੇਰੀ ਹੋ ਰਹੀ ਹੈ, ਕਾਰਨ ਕੀ ਮੰਨਦੇ ਹੋ ਤੁਸੀਂ? ਇਨਸਾਫ ਕਿਉਂ ਨਹੀਂ ਮਿਲ ਰਿਹਾ?
ਕਾਰਨ ਮੰਨਦਾ ਜੀ, ਸਰਕਾਰ, ਕੁਛ ਪੋਲੀਟੀਸ਼ਨ, ਕੁਛ ਅਫਸਰ ਗੈਂਗਸਟਰਾਂ ਦੇ ਨਾਲ ਰਲੇ ਹੋਏ ਨੇ ਔਰ ਮੋਟੀ ਕਮਾਈ ਕੀਤੀ ਜਾ ਰਹੀ ਹੈ।
ਇਹ ਇੱਕ ਬਹੁਤ ਵੱਡਾ ਨੈਕਸਸ ਹੈ, ਉੱਪਰ ਹੱਥ ਨਹੀਂ ਪੈਂਦਾ। ਤੁਸੀਂ ਦੇਖਿਆ ਹੋਊਗਾ ਜਿਵੇਂ ਚਿੱਟੇ ਵਾਲੀ ਕੁੜੀ ਹੈ ਵਿਚਾਰੀ, ਉਹ ਇਕੱਲੀ, ਉਹ ਤੇ ਕਾਹਤੋਂ ਕਾਮੜਾ ਕਸਿਆ, ਉਹ ਕਾਂਸਟੇਬਲ ਹੈ ਇਕੱਲਾ। ਜਿਹੜੀਆਂ ਵੱਡੀਆਂ ਮੱਛੀਆਂ ਉਹਨਾਂ ਨੂੰ ਕੋਈ ਹੱਥ ਨਹੀਂ ਪਾਉਂਦਾ। ਇਹ ਗੱਲ ਕਲੀਅਰ ਚਿੱਟੇ ਦਿਨ ਵਰਗੀ ਸਾਫ਼ ਹੈ ਕਰਦਾ। ਜੇ ਮੈਂ ਤੁਹਾਨੂੰ ਆਪਣੇ ਕੇਸ ਦੇ ਵਿੱਚ ਦੱਸਣਾ ਤਾਂ ਸਾਰਾ ਦਾਲ ਹੀ ਕਾਲੀ ਹੈ। ਤੁਹਾਡੇ ਸਾਹਮਣੇ ਸ਼ਹਿਜ਼ਾਦ ਭੱਟੀ ਬੋਲਿਆ, ਉਹਨੇ ਕਲੀਅਰ ਕਿਹਾ, ਇੱਕ ਉਹ ਇਹਨਾਂ ਦੇ ਇੱਕ ਦੋਸ਼ੀਆਂ ਦੇ ਵਿੱਚੋਂ ਇੱਕ ਦੋਸ਼ੀ ਮੰਨਿਆ। ਠੀਕ ਹੈ, ਸਾਡੀ ਸਰਕਾਰ ਤਾਂ ਉਹਨੂੰ ਕਹਿੰਦੋ ਤਾਂ ਦੂਜੇ ਮੁਲਕ ਦਾ ਅੱਤਵਾਦੀ ਹੈ, ਪਰ ਮੈਂ ਕਹਿੰਦਾ ਚਲੋ ਫਿਰ ਵੀ ਉਹਦੇ 'ਚ ਰੱਬ ਵਸਿਆ, ਉਹਨੇ ਸੱਚੀ ਗੱਲ ਲੋਕਾਂ ਦੇ ਸਾਹਮਣੇ ਤੁਹਾਡੇ ਕੋਲ ਤਾਂ ਪਹੁੰਚੀ ਨਹੀਂ ਪਹੁੰਚੀ। ਹਥਿਆਰ ਕਿੱਥੋਂ ਆਏ, ਪੈਸਾ ਕਿਵੇਂ ਗਿਆ, ਕਿਹਦੇ ਕੋਲੇ ਗਿਆ, ਕਿਹੜੇ ਵੈਪਨ ਆਏ, ਤਾਂ ਸਰਕਾਰ ਜੇ ਚਾਹੁੰਦੀ ਤਾਂ ਉਸ ਗੱਲ ਤੋਂ ਬਹੁਤ ਕੁਝ ਜਾਂਚ ਕਰਕੇ ਕੱਢਿਆ ਜਾ ਸਕਦਾ, ਪਰੰਤੂ ਗਵਰਨਮੈਂਟ ਕਰੇਗੀ ਨਹੀਂ।
ਬਾਪੂ ਜੀ, ਇੱਕ ਪਿਛਲੇ ਦਿਨ ਦਿੱਲੀ ਤੱਕ ਗੈਂਗਸਟਰ ਕਾਬੂ ਕੀਤਾ ਗਿਆ ਸੀਗਾ, ਉਹਦੀ ਇੱਕ ਵਾਰੀ ਨਿਊਜ਼ ਆਈ, ਉਸ ਤੋਂ ਬਾਅਦ ਉਹਦਾ ਪਤਾ ਹੀ ਨਹੀਂ ਵੀ ਕਿੱਥੇ ਰੱਖਿਆ ਸਰਕਾਰ ਨੇ, ਕਿੱਧਰ ਗਿਆ ਜੀਵਨ ਜੋਤ।
ਤੁਸੀਂ ਦੇਖੋ, ਮੈਂ ਜਿੰਨੇ ਬੰਦਿਆਂ ਨੂੰ ਨਾਮਜ਼ਦ ਕੀਤਾ, ਬਾਈ ਨੇਮ ਕੀਤਾ। ਜਿਹੜਾ ਜੀਵਨ ਜੋਤ ਉੱਥੋਂ ਜਾ ਕੇ ਪੁਲਿਸ ਸਰਕਾਰ ਨੇ ਛੱਡਿਆ, ਉਹਨੂੰ ਅਰੈਸਟ ਕੀਤਾ ਕਿਹੜਾ ਏਅਰਪੋਰਟ ਅਥਾਰਟੀ ਨੇ, ਪਰੰਤੂ ਫਿਰ ਵੀ ਛੱਡਤਾ, ਜਦ ਕਿ ਉਹਦਾ FIR ਦੇ ਵਿੱਚ ਨਾਂ ਹੈ। ਉਹਨੂੰ ਕਦੋਂ ਇਹਨਾਂ ਨੇ ਦੋਸ਼ ਮੁਕਤ ਕਰਤਾ, ਕਦੋਂ ਉਹਦੀ LOC ਹਟਾਤੀ, 24 ਘੰਟੇ 'ਚ ਤੇ ਬਾਹਰ ਕਰਤਾ। ਮਤਲਬ ਗਵਰਨਮੈਂਟ ਸਿੱਧੇ ਤੌਰ ਦੇ ਉੱਤੇ, ਖਾਸ ਕਰਕੇ ਜਿਹੜੀ ਪੰਜਾਬ ਸਰਕਾਰ ਹੈ, ਸਿੱਧੇ ਤੌਰ ਤੇ ਦਖਲਅੰਦਾਜ਼ੀ ਕਰ ਰਹੀ ਹੈ।
ਚਲੋ ਜੀ ਬਾਪੂ ਜੀ, ਇੱਕ ਚੜ੍ਹਾਈ ਤਾਂ ਮੰਨਦੇ ਆ, ਤੇ ਹੋਰ ਕੀ ਕਾਰਨ ਆ? ਹਜੇ ਤੱਕ ਤੁਹਾਨੂੰ ਪਤਾ ਲੱਗਿਆ ਵੀ ਤਿੰਨਾਂ ਸਾਲਾਂ ਦੇ ਵਿੱਚ ਕਾਰਨ ਕੀ ਨਿਕਲਿਆ? ਚਲੋ ਚੜ੍ਹਾਈ ਤਾਂ ਆਪਾਂ ਮੰਨਦੇ ਆ, ਹੋਰ ਕੀ ਕਾਰਨ ਮੂਹਰੇ ਨਿਕਲ ਕੇ ਕੋਈ ਸਾਹਮਣੇ ਆਇਆ?
ਕਾਰਨ ਤਾਂ ਜੀ ਦੇਖੋ ਕਈ ਨੇ। ਹੁਣ ਮੇਰਾ ਕੇਸ ਜਿਹੜਾ ਅਦਾਲਤ ਦੇ ਵਿੱਚ ਬੜੇ ਨਾਜ਼ੁਕ ਮੋੜ ਤੇ, ਮੈਂ ਬਹੁਤੀਆਂ ਗੱਲਾਂ ਤੁਹਾਨੂੰ ਨਹੀਂ ਦੱਸ ਸਕਦਾ, ਕਈ ਅੰਦਰਲੀਆਂ ਗੱਲਾਂ ਹੁੰਦੀਆਂ ਨੇ। ਥੋੜਾ ਜਿਹਾ ਸਮਾਂ ਦਿਓ, ਮੈਂ ਜਦ ਆਪਾਂ ਦੁਬਾਰਾ ਕਿਤੇ ਅਗਲੀ ਬਰਸੀ ਦੇ ਉੱਤੇ ਸਾਰੇ।